ਜੈ ਭੀਮ, ਜੈ ਭਾਰਤ ਜੀ, ਜੈ ਗੁਰੂਦੇਵ, ਧੰਨ ਗੁਰਦੇਵ ਜੀ। ਸੋ ਅੱਜ ਅੰਬੇਡਕਰ ਸੈਨਾ ਰਜਿਸਟਰਡ ਪੰਜਾਬ ਜਲੰਧਰ ਯੂਨਿਟ ਵੱਲੋਂ ਜੋ ਹਰ ਸਾਲ ਬਾਬਾ ਸਾਹਿਬ ਜੀ ਦੇ ਪ੍ਰੀਨਿਰਵਾਣ ਦਿਵਸ ਨੂੰ ਸਮਰਪਿਤ ਜੋ ਬਲੱਡ ਡੋਨੇਸ਼ਨ ਕੈਂਪ ਲਾਇਆ ਜਾਂਦਾ ਹੈ, ਉਹ ਅੱਜ ਬਲੱਡ ਡੋਨੇਸ਼ਨ ਕੈਂਪ ਜਿਹੜਾ ਉਹ ਲਾਇਆ ਗਿਆ ਜ਼ਿਲ੍ਹਾ ਭਲਾਈ ਦਫ਼ਤਰ ਵਿਖੇ। ਸੋ ਅੱਜ ਬਹੁਤ ਸਾਥੀ ਜਿਹੜੇ ਆ, ਉਹਨਾਂ ਨੇ ਬਲੱਡ ਡੋਨੇਟ ਕੀਤਾ ਔਰ ਇਸ ਕੈਂਪ ਦੇ ਵਿੱਚ ਲੋੜਵੰਦ ਲੜਕੀਆਂ ਨੂੰ ਸਿਲਾਈ ਮਸ਼ੀਨਾਂ ਔਰ ਜਿਹੜੇ ਅੰਗਹੀਣ ਸੀ ਉਹਨਾਂ ਨੂੰ ਵੀਲ ਚੇਅਰ ਜਿਹੜੀਆਂ ਦਿੱਤੀਆਂ ਗਈਆਂ। ਸੋ ਅੱਜ ਕੈਂਪ ਬਹੁਤ ਵਧੀਆ ਸ਼ੁਰੂਆਤ ਹੋਈ, ਸੰਤਾਂ ਮਹਾਂਪੁਰਸ਼ਾਂ ਨੇ ਅਰਦਾਸ ਕੀਤੀ ਔਰ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਹਿਮਾਂਸ਼ੂ ਅਗਰਵਾਲ ਜੀ ਔਰ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ ਜੀ ਔਰ ਸਾਡੇ ਤਹਿਸੀਲਦਾਰ ਗੁਰਪ੍ਰੀਤ ਸਿੰਘ ਜੀ, ਸਬ ਰਜਿਸਟਰਾਰ ਜਲੰਧਰ 1 ਔਰ ਹੋਰ ਵੀ ਪ੍ਰਸ਼ਾਸਨ ਦੇ ਅਧਿਕਾਰੀ ਇਸ ਕੈਂਪ ਦੇ ਵਿੱਚ ਆਪਣੀ ਹਾਜ਼ਰੀ ਲਗਵਾ ਕੇ ਗਏ। ਸੋ ਅੱਜ ਦਾ ਇਸ ਕੈਂਪ ਦੇ ਵਿੱਚ ਸਾਡੇ ਪ੍ਰਧਾਨ ਬਲਵਿੰਦਰ ਬੁੱਗਾ ਜੀ, ਜੋ ਕਿ ਕਾਫੀ ਦਿਨਾਂ ਤੋਂ ਅਸੀਂ ਇਸ ਕੈਂਪ ਦੀ ਮਿਹਨਤ ਕੀਤੀ ਔਰ ਆਰਗੇਨਾਈਜ਼ ਕਰ ਰਹੇ ਸੀਗੇ, ਤੇ ਇਸ ਦੌਰਾਨ ਉਹਨਾਂ ਦੇ ਫਾਦਰ ਸਾਹਿਬ ਕਾਫੀ ਦਿਨਾਂ ਤੋਂ ਬਿਮਾਰ ਸੀਗੇ। ਅਰਮਾਨ ਹਸਪੀਟਲ ਤੋਂ ਉਹਨਾਂ ਨੂੰ ਪਰਸੋਂ ਰੈਫਰ ਦਇਆਨੰਦ ਹਸਪੀਟਲ ਲੁਧਿਆਣੇ ਕੀਤਾ ਸੀ। ਸੋ ਅੱਜ ਉਹਨਾਂ ਦੀ ਅਚਾਨਕ 10:30 ਵਜੇ ਸਾਨੂੰ ਖਬਰ ਮਿਲੀ ਕਿ ਉਹਨਾਂ ਦੀ ਮੌਤ ਹੋ ਗਈ ਆ। ਅਸੀਂ ਅੱਜ ਬੜਾ ਇਹ ਦੁਖੀ ਹਿਰਦੇ ਦੇ ਨਾਲ ਅੱਜ ਦਾ ਜੋ ਕੈਂਪ ਹੈਗਾ ਉਹਨੂੰ ਨੇਪਰੇ ਚਾੜ੍ਹਿਆ, ਪਰ ਅਸੀਂ ਬੁੱਗਾ ਜੀ ਦੇ ਨਾਲ ਸਾਰੀ ਅੰਬੇਡਕਰ ਸੈਨਾ ਦੀ ਸਮੁੱਚੀ ਟੀਮ ਜਿਹੜੀ ਆ, ਅਸੀਂ ਉਹਨਾਂ ਦੇ ਨਾਲ ਦੁੱਖ ਪ੍ਰਗਟ ਕਰਦੇ ਹਾਂ। ਔਰ ਉਹਨਾਂ ਦਾ ਜੋ ਸੰਸਕਾਰ ਹੈ, ਉਹਦੇ ਬਾਰੇ ਅਸੀਂ ਫੇਸਬੁੱਕ ਤੇ ਸਾਰਾ ਤੁਹਾਨੂੰ ਦੱਸ ਦਿੱਤਾ ਜਾਊਗਾ ਵੀ ਕਦੋਂ ਸੰਸਕਾਰ ਹੈ। ਇਸ ਬਲੱਡ ਕੈਂਪ ਦੇ ਵਿੱਚ ਸਾਨੂੰ ਜਿਹੜਾ ਸਹਿਯੋਗ ਆ, ਸ਼੍ਰੀ ਗੁਰੂ ਰਵਿਦਾਸ ਸਭਾ ਦੁਬਈ ਦੇ ਪ੍ਰਧਾਨ ਸ਼੍ਰੀ ਰਾਮਪਾਲ ਜੀ ਔਰ ਨਿਰਮਲ ਸਿੰਘ ਟਰਾਂਸਪੋਰਟਰ ਜੀ ਔਰ ਬਿੱਟੂ ਚੁੰਬਲ ਜੀ, ਜਿਹੜਾ ਕਿ ਇਹ ਸਿਲਾਈ ਮਸ਼ੀਨਾਂ ਔਰ ਵੀਲ ਚੇਅਰ ਦੇ ਵਿੱਚ ਸਾਨੂੰ ਸਹਿਯੋਗ ਦਿੰਦੇ ਨੇ ਹਰ ਵਾਰੀ। ਅਸੀਂ ਸਮੁੱਚੀ ਸ਼੍ਰੀ ਗੁਰੂ ਰਵਿਦਾਸ ਸਭਾ ਦੁਬਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਸਾਡੇ ਨਾਲ ਅੱਜ ਸਾਰੀ ਅੰਬੇਡਕਰ ਸੈਨਾ ਦੀ ਸਮੁੱਚੀ ਟੀਮ, ਸਾਡੇ ਪ੍ਰਭ ਦਿਆਲ ਜੀ, ਸਰਪੰਚ ਲੱਲੀਆਂ ਤੋਂ, ਸਾਬਕਾ ਮੈਂਬਰ ਐਸਸੀ ਕਮਿਸ਼ਨ, ਔਰ ਬਾਬਾ ਸੁਖਦੇਵ ਸੁੱਖੀ ਜੀ, ਸਾਡੇ ਜਨਰਲ ਸੈਕਟਰੀ ਕੁਲਵਿੰਦਰ ਬੈਂਸ ਜੀ, ਸਾਡੇ ਫਿਲੌਰ ਤੋਂ ਜਿਹੜੇ ਪ੍ਰਧਾਨ ਨੇ ਦੀਪਕ ਰਸੂਲਪੁਰੀ ਜੀ, ਸੰਦੀਪ ਸੁੱਚੀ ਪਿੰਡ ਜੀ ਨਾਰਥ ਤੋਂ ਸਾਡੇ ਪ੍ਰਧਾਨ ਨੇ, ਔਰ ਸਾਡੇ ਹੋਰ ਵੀ ਜਿਹੜੇ ਸਰਕਾਰੀ ਅਧਿਕਾਰੀ ਨੇ, ਪ੍ਰਸ਼ਾਸਨ ਦੇ ਅਧਿਕਾਰੀ ਨੇ, ਬਹੁਤ ਸਹਿਯੋਗ ਦਿੱਤਾ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਆਰਥੋਨੋਵਾ ਦੀ ਜਿਹੜੀ ਬਲੱਡ ਬੈਂਕ ਦੀ ਜੋ ਡਾਕਟਰਾਂ ਦੀ ਟੀਮ ਹੈ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਸਮੁੱਚਾ ਜੋ ਮੀਡੀਆ, ਖਾਸ ਕਰਕੇ ਨਿਊਜ਼ 22 ਟੀਵੀ ਦਾ ਜਿਹੜਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਸਾਰੇ ਕੈਂਪ ਨੂੰ ਕਵਰੇਜ ਕੀਤੀ ਹੈਗੀ ਆ ਔਰ ਲੋਕਾਂ ਤਾਈਂ ਇਹ ਸਾਡਾ ਸੰਦੇਸ਼ ਜਿਹੜਾ ਬਾਬਾ ਸਾਹਿਬ ਦੇ ਮਿਸ਼ਨ ਨੂੰ ਸਮਰਪਿਤ ਸੀਗਾ ਜਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਮਿਸ਼ਨ ਹੈ, ਬਹੁਜਨ ਰਹਿਬਰਾਂ ਦਾ ਜੋ ਮਿਸ਼ਨ ਹੈ, ਇਹ ਇੱਕ ਜਰੀਆ ਵੀ ਹੈ ਔਰ ਇਹ ਬਲੱਡ ਖੂਨਦਾਨ ਜਿਹੜਾ ਕੈਂਪ ਹੈ, ਉਹਦੇ ਵਿੱਚ ਕਿਸੇ ਦੀ ਜਾਨ ਬਚਦੀ ਆ, ਜਿਹੜਾ ਕਿ ਅਸੀਂ ਬਲੱਡ ਨੌਜਵਾਨ ਦਾਨ ਕਰਦੇ ਨੇ, ਬਲੱਡ ਡੋਨੇਟ ਕਰਦੇ ਨੇ ਔਰ ਉਹਦੇ ਨਾਲ ਕਿਸੇ ਦੀ ਕੀਮਤੀ ਜਾਨ ਬਚਦੀ ਆ। ਔਰ ਉਹਦੇ ਨਾਲ ਨਾਲ ਜਿਹੜਾ ਆ ਗੁਰੂ ਰਵਿਦਾਸ ਮਹਾਰਾਜ ਜੀ ਦਾ ਔਰ ਡਾਕਟਰ ਅੰਬੇਡਕਰ ਜੀ ਦਾ ਔਰ ਬਹੁਜਨ ਰਹਿਬਰਾਂ ਦਾ ਜੋ ਸਾਡਾ ਮਿਸ਼ਨ ਆ, ਉਹਦਾ ਪ੍ਰਚਾਰ ਵੀ ਹੋ ਜਾਂਦਾ। ਸੋ ਮੈਂ ਇੱਕ ਵਾਰ ਫੇਰ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਖੂਨਦਾਨ ਕੀਤਾ ਜੀ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ ਜੀ।